ਹੁਣ ਫਿਨਿਸ਼ ਕਰ ਲੈ ਕੰਨੇ। ਹੁਣ ਅੰਦਰ ਨੂੰ ਇੱਥੇ ਬੰਦਾ ਆ।
ਸਾਲਾ ਨਹੀਂ ਦਿਖਿਆ। ਹੈ।
ਇੱਥੇ ਬੰਦੇ ਨੇ ਫਾਇਰ ਕੀਤਾ ਸੀ ਤੈਨੂੰ ਪਤਾ। ਫਿਨਿਸ਼ ਕਰਕੇ ਘੋੜਾ ਚੜ੍ਹ। ਇੰਨਾ ਸਵਾਦ ਨਾਲ ਨਾ ਫਿਨਿਸ਼ ਕਰਨ ਨੂੰ ਘੋੜਾ ਚੜ੍ਹ ਕੇ ਨਿਕਲ। ਬਸ ਦੇ ਵਿੱਚ ਇੱਥੇ ਆ ਗਰਾਊਂਡ ਦੇ ਵਿੱਚ ਜਿੱਥੇ ਆਹ ਰਾਉਂਡ ਜਿਹੇ ਬਣੇ ਹੋਏ, ਇੱਥੇ ਲੂਟ ਜ਼ਿਆਦਾ ਹੋਣੀ ਆ। ਬੰਦਾ ਵੀ ਉਹਨਾਂ ਦੇ ਇੱਥੇ, ਪਰ ਜ਼ਿਆਦਾ ਧਿਆਨ ਦੇਣਾ। ਮਨਮੀਤ ਮਾਰਦਾ। ਸੈਪੋ ਨੇ ਮਾਰ ਕੇ ਦੇ ਲੋ ਕਿੱਥੇ ਲੈ ਗਏ।
ਮੈਨੂੰ ਕੀ ਪਤਾ, ਮੈਂ ਕਿਹਾ ਇੱਧਰੋਂ ਵੱਜਣੀ ਆ।
ਕੰਨੇ ਕਿੱਥੇ ਆ ਬੰਦਾ?
ਆ ਦੇ ਆ ਜਾ।
ਪਰੇ ਰਹੀ ਅੰਦਰ ਨੂੰ ਨਾ ਜਾ, ਮੈਂ ਆਦਾ ਕਵਰ ਦਊਂਗਾ ਇੱਥੋਂ। ਨਾਈਸ। ਉਹ ਪਿੱਛੋਂ ਬੰਦਾ ਆ ਗਿਆ।